ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਪਿਛਲੀ ਵਾਰ ਮੈਂ ਵੀਡੀਓ ਪਾਈ ਸੀ ਜੀ ਇੱਕ, ਉਹਦੇ ਵਿੱਚ ਪੁਰਾਣਾ ਵੇਰਵਾ ਕੀਤਾ ਤੇ ਉਹ 'ਚ ਮੈਂ ਇਹ ਕਿਹਾ ਸੀ ਵੀ ਅਗਲੀ ਵਾਰ ਜਦੋਂ ਮੈਂ ਵੀਡੀਓ ਪਾਉਂਗਾ, ਉਹ ਸ਼ਾਮ ਬਲਕਾਰ, ਦੋ ਬੰਦੇ ਜਿਹੜੇ ਕਿ ਪਹਿਲਾਂ ਐਜ਼ ਏ ਰਾਈਟਰ ਆਏ ਸੀ, ਉਹਨਾਂ ਬਾਰੇ ਵੀਡੀਓ ਪਾਉਂਗਾ। ਇਹ ਸ਼ਾਮ ਬਲਕਾਰ ਜੀ ਜਿਹੜੇ ਨੇ, ਇਹ ਸਭ ਤੋਂ ਪਹਿਲਾਂ ਕਾਫੀ ਪੁਰਾਣੇ ਰਾਈਟਰ ਸੀ ਜੀ। ਇਹ ਮੁੰਬਈ ਚ ਆਏ, ਇਹਨਾਂ ਨੇ ਕਾਫੀ ਮੱਲਾਂ ਮਾਰੀਆਂ, ਬਹੁਤ ਗਾਣੇ ਕੀਤੇ, ਬੜੇ ਬੜੇ ਡਾਇਰੈਕਟਰਾਂ ਨਾਲ ਕੰਮ ਕੀਤਾ, ਹਿੰਦੀ ਵਾਲੇ ਡਾਇਰੈਕਟਰਾਂ ਨਾਲ ਬਹਿਣ ਉੱਠਣ ਸੀ। ਤੇ ਉਹਨਾਂ ਦੇ ਅਸਿਸਟੈਂਟ ਜਿਹੜੇ ਸੀ, ਉਹ ਮਤਲਬ ਅਸਿਸਟੈਂਟ ਤਾਂ ਵਾਕਫ ਇਹਨਾਂ ਦੇ ਹੋਣੇ ਹੀ ਸੀ। ਇਹਨਾਂ ਦੀ ਡਾਇਰੈਕਟਰਾਂ ਨਾਲ ਬੜੇ ਬੜਿਆਂ ਨਾਲ ਪਹੁੰਚ ਸੀ, ਹਿੰਦੀ ਵਾਲਿਆਂ ਨਾਲ ਪਹੁੰਚ ਸੀ। ਸਾਡੇ ਪੰਜਾਬੀਆਂ ਦੀ ਇੱਕ ਮਤਲਬ ਬਦਤਮੀਜ਼ੀ ਕਹਿ ਸਕਦੇ ਆਂ ਜੀ। ਇਹ ਆਪ ਤਾਂ ਚਾਹੁੰਦੇ ਆ ਅਸਿਸਟੈਂਟ ਵੀ ਅਸੀਂ ਅਸਿਸਟੈਂਟ ਤੋਂ ਡਾਇਰੈਕਟਰ ਬਣੀਏ, ਪਰ ਜਿਹੜਾ ਰਾਈਟਰ ਆ, ਉਹ ਰਾਈਟਰ ਤੋਂ ਮਿਊਜ਼ਿਕ ਡਾਇਰੈਕਟਰ ਨਾ ਬਣ ਜਾਏ ਜਾਂ ਐਕਟਰ ਤੋਂ ਕੋਈ ਡਾਇਰੈਕਟਰ ਨਾ ਬਣ ਜਾਏ। ਇਹਨਾਂ ਦੇ ਵਿੱਚ ਬਹੁਤ ਖਾਮੀਆਂ ਆ। ਇੱਕ ਹੀ ਬੰਦਾ ਸੀ ਜਿਹੜੇ ਜੈਦੇਵ ਤੇ ਬਬਲੂ ਤੇ ਦੋ ਬੰਦੇ ਮਿਊਜ਼ੀਸ਼ੀਅਨ ਹੁੰਦੇ ਸੀ ਅਹੂਜਾ ਸਾਹਿਬ ਨਾਲ, ਉਹ ਫਿਰ ਮਿਊਜ਼ਿਕ ਡਾਇਰੈਕਟਰ ਬਣੇ, ਜੈਦੇਵ ਕੁਮਾਰ ਜੀ, ਹੈ ਨਾ। ਤੇ ਉਹ ਇੱਕ ਸੀ। ਤੇ ਉਸ ਤੋਂ ਬਾਅਦ ਜਿੰਨੇ ਲੋਕ ਵੀ ਸੀ, ਜਾਂ ਤੁਸੀਂ ਜੱਗੀ ਸਿੰਘ ਲਾ ਲਓ, ਜੱਗੀ ਸਿੰਘ ਜਦੋਂ ਮਿਊਜ਼ਿਕ ਡਾਇਰੈਕਟਰ ਬਣਨ ਲੱਗਾ ਤੇ ਉਹਦੀਆਂ ਵੀ ਟੰਗਾਂ ਕਿਵੇਂ ਖਿੱਚੀਆਂ ਗਈਆਂ। ਜਿੰਨੇ ਅਸਿਸਟੈਂਟ ਵਗੈਰਾ ਗਦਰ ਗੁਦਰ ਵਰਗੇ, ਉਹਨੇ ਉਹਨੂੰ ਕੰਮ ਥੋੜ੍ਹੀ ਦਿੱਤਾ, ਜਾਂ ਬਾਕੀਆਂ ਨੇ, ਗੁਗਨੂ ਵਰਗਿਆਂ ਨੇ, ਜਿੰਨੇ ਵੀ ਨੇ, ਮਾਈ ਉਹ ਮੇਰਾ ਕੀ ਵਿਗਾੜ ਲੈਣਗੇ, ਮੈਨੂੰ ਵੱਧ ਤੋਂ ਵੱਧ ਕੰਮ ਹੀ ਨਾ ਦੇਣਗੇ, ਪਹਿਲਾਂ ਕਿਹੜਾ ਮੈਂ ਕਰ ਰਿਹਾ, ਕੋਈ ਚੱਕਰ ਨਹੀਂ। ਪਰ ਸੱਚ ਬੋਲਣਾ ਬਹੁਤ ਜ਼ਰੂਰੀ। ਜਿਹੜੇ ਬੰਦੇ ਇਸ ਗੱਲ ਨੂੰ ਕਹਿੰਦੇ ਨੈਗੇਟਿਵਿਟੀ ਹੈ, ਕੋਈ ਨੈਗੇਟਿਵਿਟੀ ਨਹੀਂ, ਸੱਚ ਕਹਿੰਦੇ ਆ। ਵੱਡੇ ਬੜੇ ਵਿਦਵਾਨ ਜਿਹੜੇ ਆ, ਉਹਨਾਂ ਨੂੰ ਮੈਂ ਗਧੇ ਸਮਝਦਾ ਜਦੋਂ ਇਹ ਗੱਲ ਨੂੰ ਨੈਗੇਟਿਵਿਟੀ ਕਹਿੰਦੇ ਆ। ਝੂਠ ਬੋਲਣ ਨੂੰ, ਹੇਰਾ ਫੇਰੀਆਂ ਇਹਨਾਂ ਦੀਆਂ ਕਰਕੇ ਇਹਨਾਂ ਨੂੰ ਬੜੇ ਬਣਾਉਣ ਲਈ ਤਾਂ ਤੁਹਾਡੇ ਕੋਲ 3600 ਚੈਨਲ ਤੁਰੇ ਫਿਰਦੇ ਆ, ਸੱਚ ਦੱਸਣ ਵਾਲਾ ਹੀ ਤੁਹਾਡੇ ਕੋਲ ਹੈ ਨਹੀਂ। ਉਹ ਜੇ ਕੋਈ ਦੱਸਦਾ ਤੁਹਾਨੂੰ ਤੇ ਸਮਝਿਆ ਕਰੋ ਉਹ ਚੀਜ਼ ਨੂੰ। ਊਲ ਜੂਲ ਕਮੈਂਟ ਪਾਉਣ ਤੋਂ ਪਹਿਲਾਂ ਇਹ ਸੋਚਿਆ ਕਰੋ ਕਿ ਇਹ ਬੰਦਾ ਅਲੱਗ ਤੁਹਾਨੂੰ ਕੋਈ ਦੱਸ ਰਿਹਾ। ਝੂਠ ਐਵੇਂ ਹੀ ਹਿੜ ਹਿੜ ਕਰਨੀ, ਇਹਨਾਂ ਦੀ ਬੱਲੇ ਬੱਲੇ ਕਰਨ ਲਈ ਪੈਸੇ ਲੈ ਕੇ 3600 ਤੁਰੇ ਫਿਰਦੇ ਆ। ਸਮਝਣ ਵਾਲੀ ਗੱਲ ਆ। ਸ਼ਾਮ ਬਲਕਾਰ ਸਾਹਿਬ ਉਹ ਬੰਦੇ ਸੀ ਜੀ, ਮੁੜ ਆਈਏ ਉਸੇ ਗੱਲ ਤੇ। ਸ਼ਾਮ ਬਲਕਾਰ ਸਾਹਿਬ ਪੁਰਾਣੇ ਸੀ, ਸਭ ਤੋਂ ਬੜੇ ਬੜੇ ਡਾਇਰੈਕਟਰ ਨਾਲ ਬਹਿਣਾ ਉੱਠਣਾ ਸੀ, ਜਿੰਨੇ ਉਹਨਾਂ ਦੇ ਅਸਿਸਟੈਂਟ ਸੀ ਉਹ ਵੀ ਇਹਨਾਂ ਨੂੰ ਮਿਲਦੇ ਸੀ। ਉਹ 'ਚ ਤੁਸੀਂ ਅਨੁਰਾਗ ਸਿੰਘ ਲਾ ਲਓ ਜਾਂ ਪੰਕਜ ਬਤਰਾ ਲਾ ਲਓ, ਹੋਰ ਮਨਦੀਪ ਲਾ ਲਓ, ਮਨਦੀਪ ਸਿੰਘ ਆ ਨਾ, ਉਹਨਾਂ ਨੇ ਕਿੰਨੀਆਂ ਉਹਨੇ ਵੀ ਬਣਾਈਆਂ ਫਿਲਮਾਂ, ਕਦੀ ਉਹ ਪੱਗ ਬੰਨ੍ਹ ਲੈਂਦੇ ਆ, ਕਦੀ ਵਾਲ ਕੱਟੇ ਹੁੰਦੇ ਆ। ਤੇ ਮਾਨਵ ਵਰਗੇ ਬੰਦੇ, ਮਾਨਵ ਵਿਜ ਵਰਗੇ ਵੀ ਇਹਨਾਂ ਕੋਲ ਬਹਿੰਦੇ ਉੱਠਦੇ ਸੀ ਤੇ ਇਹ ਭਰਾਵਾਂ ਵਾਂਗੂ ਰਹਿੰਦੇ ਸੀ ਸਾਰਿਆਂ ਨਾਲ। ਪਹਿਲਾਂ ਤਾਂ ਉਹਨਾਂ ਦੀ ਨੇਚਰ ਕੀ ਸੀ, ਬਾ ਕਮਾਲ ਸੀ ਯਾਰ, ਕਿਸੇ ਨੂੰ ਮੂੰਹ ਤੇ ਕਹਿ ਦੇਣਾ ਜਿਹੜੀ ਉਹ 'ਚ ਕਮੀ ਹੋਵੇ, ਉਹ ਕੋਈ ਮਾੜਾ ਨਹੀਂ, ਸ਼ਾਇਦ ਉਹਨਾਂ ਨੂੰ ਉਹ ਬੁਰੀ ਲੱਗਦੀ ਸੀ। ਕਿਤੇ ਨਾ ਕਿਤੇ ਕਈ ਲੋਕ ਚਮਚਾਗਿਰੀਆਂ ਕਰਕੇ ਜਾਂ ਕਈ ਲੋਕ ਆਪਣੀ ਮਿਹਨਤ ਕਰਕੇ ਅੱਗੇ, ਚਮਚਾਗਿਰੀ ਵਾਲੇ ਜ਼ਿਆਦਾ ਹੈ ਜੀ ਇਸ ਲਾਈਨ 'ਚ, ਤੇ ਚਮਚਾਗਿਰੀ ਕਰਕੇ ਅੱਗੇ ਲੰਘ ਗਏ ਤੇ ਉਹ ਇਹਨਾਂ ਨੂੰ ਹੀ ਮਤਲਬ ਅੱਖਾਂ ਦਿਖਾਉਣ ਲੱਗ ਪਏ ਆ। ਇਹਨਾਂ ਨੂੰ ਹੀ ਮੁੜ ਕੇ ਉਹਨੇ ਕੰਮ ਲਈ ਉਹਨੇ ਹਾਂ ਨਹੀਂ ਕੀਤੀ। ਪਹਿਲੀ ਵਾਰ ਜਦੋਂ ਮੈਂ ਮਿਲਿਆ ਸੀ, ਕੁਮਾਰ ਨੇ ਮੈਨੂੰ ਇਹ ਦਿਖਾਇਆ ਸੀ, ਆਹ ਸ਼ਾਮ ਬਲਕਾਰ ਨੇ ਏਦਾਂ ਏਦਾਂ ਕਰਕੇ। ਤੁਸੀਂ ਸੋਚੋ, ਕੁਮਾਰ ਦਾ ਵੱਡਾ ਨਾਂ ਆ, ਕੁਮਾਰ ਉਦੋਂ ਵੀ ਲਿਖ ਲੁਖ ਲੈਂਦਾ ਸੀ। 3-4 ਹਜ਼ਾਰ ਰੁਪਏ ਕੁਮਾਰ ਨੂੰ ਉਦੋਂ ਗਾਣੇ ਦਾ ਮਿਲਦਾ ਹੁੰਦਾ ਸੀ। ਕਈ ਗਾਣੇ 'ਚ ਮੈਂ ਵੀ ਉਹਨਾਂ ਲਿਖਾਉਣ ਦੀ ਮਦਦ ਕਰਦਾ ਸੀ। ਅੱਜ ਉਹ ਜੋ ਮਰਜ਼ੀ ਕਵੇ, ਉਦੋਂ ਗੋਸਟ ਰਾਈਟਰ ਨਹੀਂ ਹੁੰਦੇ ਸੀ। ਬੰਦਾ ਉਹ ਵੀ ਬਹੁਤਾ ਵਧੀਆ ਨਹੀਂ, ਪਰ ਉਹ ਕਹਿੰਦੇ ਆ, ਮੈਨੂੰ ਸੁਣਨ 'ਚ ਆਇਆ, ਭਈ ਇਹ ਸ਼ਾਮ ਬਲਕਾਰ ਭਾਜੀ ਹੁਣਾਂ ਨੂੰ ਉਹਨੇ ਕੰਮ ਦਿੱਤਾ ਹੈ ਐਂਡ ਆਫ ਡੇ, ਥੋੜ੍ਹੇ ਦਿਨ ਪਹਿਲਾਂ, ਸੌਰੀ, ਐਂਡ ਆਫ ਡੇ, ਬਹੁਤਾ ਅੰਗਰੇਜ਼ ਬਣਦਾ। ਤੇ ਉਹ ਥੋੜ੍ਹੇ ਦਿਨ ਪਹਿਲਾਂ ਮੈਨੂੰ ਪਤਾ ਲੱਗਾ ਵੀ ਇਹਨਾਂ ਨੇ, ਕੁਮਾਰ ਨੇ ਉਹਨਾਂ ਨੂੰ ਕੰਮ ਦਿੱਤਾ। ਉੱਦਾਂ ਕੁਮਾਰ ਮਤਲਬ ਕੱਢ ਕੇ ਨਿਕਲਣ ਵਾਲਿਆਂ 'ਚ ਹੈ, ਕੁਮਾਰ ਕਦੀ ਕਿਸੇ ਦੇ ਕੰਮ ਆਉਣ ਵਾਲਿਆਂ 'ਚ ਹੈ ਨਹੀਂ। ਬਹੁਤ ਤੇਜ਼ ਬੰਦਾ ਆ। ਜਾਤ ਬਰਾਦਰੀ ਮੈਨੂੰ ਉਹਦੀ ਪਤਾ ਨਹੀਂ, ਪਰ ਹਰਕਤਾਂ ਉਹਦੀਆਂ ਬਹੁਤ ਹਲਕੀਆਂ ਮੈਨੂੰ ਜਿੰਨੀਆਂ ਕੁ ਲੱਗੀਆਂ, ਹਨਾ। ਮੈਂ ਝੂਠ ਨਹੀਂ ਬੋਲੂੰਗਾ ਕਿਸੇ ਬਾਰੇ ਵੀ। ਤੇ ਮੇਰੀ ਕਿਹੜੀ ਟੰਗ ਭੰਨਣੀ, ਪਿੱਛੇ ਜਿਹੇ ਮੈਂ ਉਹਨੂੰ ਜਾਣ ਕੇ ਮੈਸੇਜ ਪਾਇਆ ਸੀ ਉਹਨੂੰ ਪਰਖਣ ਲਈ, ਕਿਉਂਕਿ ਬਹੁਤ ਟਾਈਮ ਉਹ ਜਦੋਂ ਉਹਨੂੰ ਲੋੜ ਸੀ, ਉਹ ਮੈਨੂੰ ਨਾਲ ਲੈ ਕੇ ਫਿਰਦਾ ਰਿਹਾ, ਹਨਾ। ਤੇ ਮੁੜ ਕੇ ਮਤਲਬ ਨਿਕਲਣ ਤੋਂ ਬਾਅਦ ਤਾਂ ਕਿੱਦਾਂ ਕਰਦੇ, ਇਹ ਪੰਜਾਬੀ ਜ਼ਿਆਦਾ ਐਂ ਕਰਦੇ ਆ ਜੀ। ਹੁਣ ਜਦੋਂ ਤੋਂ ਮੈਂ ਐਜ਼ ਏ ਐਕਟਰ ਕੰਮ ਛੱਡ ਕੇ ਡਾਇਰੈਕਟਰ ਬਣਨ ਦੀ ਕੋਸ਼ਿਸ਼ ਕੀਤੀ ਤਾਂ ਇਹ ਮੇਰੇ ਨਾਲ ਕੀ ਕੀਤੀ, ਮੇਰੇ ਤੋਂ ਚਿੜ ਰਹੇ ਨੇ ਸਾਰੇ। ਹਾਲਾਂਕਿ ਸਭ ਨੂੰ ਪਤਾ ਕਿੰਨੀਆਂ ਫਿਲਮਾਂ, ਕਿੰਨੇ ਪ੍ਰੋਜੈਕਟ ਮੇਰੇ ਚੋਰੀ ਹੋ ਗਏ, ਸਭ ਨੂੰ ਪਤਾ ਕਿ ਮੈਂ ਇਹਨਾਂ ਤੋਂ ਵਧੀਆ ਕਰ ਲਊਂਗਾ। ਪਰ ਬਾਈ, ਸਭ ਦੀ ਕੋਸ਼ਿਸ਼ ਇਹੀ ਹੈ ਵੀ ਇਹ ਬੰਦਾ ਨਾ ਆ ਜਾਏ ਅੱਗੇ। ਇਹ ਇੰਡਸਟਰੀ ਇਦਾਂ ਦੀ ਆ। ਸ਼ਾਮ ਬਲਕਾਰ ਸਾਹਿਬ ਭਾਜੀ ਦੇ ਘਰੇ ਮੈਂ ਥੋੜ੍ਹੇ ਜਿਹੇ ਬੰਦਿਆਂ ਦੇ ਨਾਂ ਲਏ ਆ। ਟੌਪ ਟੌਪ ਦੇ ਡਾਇਰੈਕਟਰ ਇਹਨਾਂ ਦੇ ਘਰੇ ਬਹਿੰਦੇ ਰਹੇ, ਚਾਹਾਂ ਪੀਂਦੇ ਰਹੇ, ਪਰੌਂਠੇ ਖਾਂਦੇ ਰਹੇ। ਉਹ ਤਾਂ ਮੈਂ ਪਹਿਲਾਂ ਤੋਂ ਕਹਿੰਦਾ, ਨਮਕ ਹਰਾਮ ਸਾਡੇ ਪੰਜਾਬੀ ਜ਼ਿਆਦਾ ਆ ਤੇ ਪੰਜਾਬੀ ਸਾਡੇ ਬਹੁਤ ਘੱਟ ਕੰਮ ਆਉਂਦੇ ਇੱਕ ਦੂਜਿਆਂ ਦੇ। ਇਹ ਲਿਖ ਕੇ ਲੈ ਲਓ, ਐਵੇਂ ਫੋਕੀਆਂ ਫੜਾਂ ਨਾ ਮਾਰਿਆ ਕਰੋ। ਪੰਜਾਬੀਆਂ ਨੂੰ ਐਂ ਨਾ ਕਹਿ, ਪੰਜਾਬੀ ਦੀਆਂ ਲੱਤਾਂ ਨਾ ਖਿੱਚ। ਉਹ ਜਿਨ੍ਹਾਂ ਦੀਆਂ ਲੱਤਾਂ ਖਿੱਚਣ ਨੂੰ ਤੁਸੀਂ ਕਹਿੰਦੇ ਆ, ਉਹ ਪਤਾ ਨਹੀਂ ਕਿਹਦੀ ਕਿਹਦੀ ਹਿੱਕ ਤੇ ਪੈਰ ਰੱਖ ਕੇ ਲੰਘੇ ਹੋਏ ਨੇ। ਭਲਾ ਕਰਨ ਵਾਲੇ ਸਾਰੇ ਬੰਦੇ ਜਿਹੜੇ ਆਪਣੇ ਘਰੀਂ ਬਿਠਾ ਕੇ ਪਰੌਂਠੇ ਖਿਲਾਉਂਦੇ, ਚਾਹਾਂ ਪਿਲਾਉਂਦੇ, ਸਾਰੇ ਹੀ ਪਿੱਛੇ ਆ। ਕਿਹਦੇ ਕਿਹਦੇ ਨਾਂ ਲੈਦਾ। ਕਈ ਤਾਂ ਆਪਣੀਆਂ ਵੀਡੀਓ ਪਵਾਉਣ ਤੋਂ ਡਰਦੇ, ਮੈਂ ਪਾਉਂਦਾ ਨਹੀਂ ਹੈਗਾ। ਬਹੁਤ ਬੰਦੇ ਇਦਾਂ ਦੇ ਜਿਹੜੇ ਪਿੱਛੇ ਆ ਭਲਾ ਕਰਨ ਵਾਲੇ, ਜਿਹੜੇ ਹੇਰਾ ਫੇਰੀਆਂ ਧੋਖਾ ਕਰਨ ਵਾਲੇ ਉਹ ਗਾਂਹ ਲੰਘ ਗਏ। ਮੈਂ ਕਿੰਨੇ ਜਣਿਆਂ ਨੂੰ ਜਦੋਂ ਇਹ ਸਫ਼ਰ 'ਚ ਜਾਂਦੇ ਸੀ ਇੱਥੋਂ ਪੰਜਾਬ, ਮੈਂ ਘਰੋਂ ਆਪ ਰੋਟੀਆਂ ਪਰੌਂਠੇ ਬਣਾ ਬਣਾ, ਟੌਪ ਦੇ ਐਕਟਰ ਨੇ, ਨਾਂ ਲੈ ਦਊਂਗਾ ਕਦੀ, ਉਹ ਉਹਨਾਂ ਨੂੰ ਦਿੰਦਾ ਰਿਹਾ। ਉਹਨਾਂ ਦੇ ਫੋਨ ਕਰਨ ਦਾ ਹੀ ਭਾਅ ਨਹੀਂ ਅੱਜ। ਹਵਾ 'ਚ ਇਦਾਂ ਆ ਗਿਆ, ਫੁਕਰੀ 'ਚ ਇਦਾਂ ਆ ਗਿਆ, ਤੁਹਾਨੂੰ ਦੱਸ ਨਹੀਂ ਸਕਦੇ, ਹਨਾ। ਤੇ ਇਹ ਸੱਚੀਆਂ ਗੱਲਾਂ ਇਹਨਾਂ ਨੂੰ ਹਜ਼ਮ ਕਰਿਆ ਕਰੋ। ਹਫ਼ਤੇ 'ਚ ਦੋ ਵੀਡੀਓ ਪਾਉਂਦਾ ਰਹੂੰਗਾ, ਹਨਾ। ਤੇ ਅਗਲੀ ਗੱਲ ਜਿਹੜੀ ਆ, ਇੱਕ ਐਮੀ ਵਿਰਕ ਦਾ ਗਾਣਾ ਆਇਆ, ਉਹ ਐਮੀ ਵਿਰਕ ਨੂੰ ਤਾਂ ਮੈਂ ਮਿਲਿਆ ਨਹੀਂ, ਜਿਹੜੇ ਬਾਕੀ ਟੀਮ ਖੱਚ ਹੈ ਉਹਨੂੰ ਸਾਰਿਆਂ ਨੂੰ ਮਿਲਿਆ। ਉਹਨਾਂ ਬਾਰੇ ਮੈਨੂੰ ਲੱਗਦਾ ਐਮੀ ਦੀ ਬਹੁਤੀ ਗਲਤੀ ਨਹੀਂ ਉਹ ਵੀਡੀਓ ਬਣਾਉਣ 'ਚ। ਉਹਦੇ ਬਾਰੇ ਜੇ ਬਹੁਤੇ ਕਮੈਂਟ ਆਉਣਗੇ ਤੇ ਉਹਦੇ ਬਾਰੇ ਸੱਚ ਮੈਂ ਦੱਸੂੰਗਾ ਤੇ ਕਿਹੜਾ ਬੰਦਾ ਕਿੱਦਾਂ ਦਾ, ਅੰਮ੍ਰਿਤ ਛਕ ਕੇ ਕੀ ਕੁਛ ਕਰਦੇ ਫਿਰਦੇ, ਇਹਨਾਂ ਬੰਦਿਆਂ ਬਾਰੇ ਪੂਰੀ ਕੰਪਲੀਟ ਵੇਰਵਾ ਪਾਉਂਗਾ ਇਹ ਗਾਣੇ ਬਾਰੇ। ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂਗਾ। ਮਿਹਰਬਾਨੀ, ਸ਼ੁਕਰੀਆ, thank you.